ਜਿਹਦੇ ਨਾਲ ਅਸਲ ਵਿੱਚ ਮਿਸਬਿਹੇਵ ਕੀਤਾ ਪੁਲਿਸ ਸਟੇਸ਼ਨ ਨੰਬਰ 1 SHO Navdeep Singh, ਉੱਥੇ ਕੋਈ ਲੇਡੀ ਕਾਂਸਟੇਬਲ, ਉੱਥੋਂ ਦਾ ਸਾਰਾ ਸਟਾਫ, ਜੋ ਉਹਨਾਂ ਦੇ ਨਾਲ ਉਹਨਾਂ ਨੇ ਇੱਕ ਕਿਸੇ ਦੀ ਤੋਹੀਨ ਭਰਿਆ ਰਵੱਈਆ ਜੋ ਕੀਤਾ, ਉਹਦੀ ਗੱਲ ਨੂੰ ਨਾ ਕਰਦੇ ਦੋਨਾਂ ਭਰਾਵਾਂ ਦੀ ਜਾਨ ਗਈ ਆ। ਫਰਜ਼ ਕਰੋ ਇੱਕ ਮਿੰਟ ਲਈ, ਮੈਂ ਪੁੱਛਣਾ ਚਾਹੁੰਦਾ ਭਗਵੰਤ ਸਿੰਘ ਮਾਨ ਨੂੰ, ਅਗਰ ਇਹੀ ਰਵੱਈਆ ਤੇਰੇ ਟੱਬਰ ਦੇ ਨਾਲ ਕੀਤਾ ਹੁੰਦਾ ਪੁਲਿਸ ਨੇ, ਕੀ ਹਾਲਤ ਹੋਣੀ ਸੀ? ਕਿ ਪੁਲਿਸ ਨੇ ਉਹਨਾਂ ਨੂੰ ਕਿੰਨੀ ਵੱਡੀ ਸਜ਼ਾ ਮਿਲਣੀ ਸੀ? ਕਿਸ ਢੰਗ ਦੇ ਨਾਲ ਉਹਨੂੰ ਜਲੀਲ ਕੀਤਾ ਗਿਆ, ਉਹਦੀ ਪੱਗ ਲਾਹ ਕੇ ਉਹਨੂੰ ਹਵਾਲਾਤ 'ਚ ਬੰਦ ਕੀਤਾ ਗਿਆ ਔਰ ਉਹਨੂੰ ਸਵੇਰੇ 1 ਵਜੇ ਤੋਂ ਲੈ ਕੇ ਉਹਦੀ 7:51 ਕਰਦੇ ਨੇ ਸ਼ਾਮ ਨੂੰ ਤਕਰੀਬਨ 7 ਵਜੇ, ਤਾਂ ਕਿ ਇਹਦੀ ਜ਼ਮਾਨਤ ਨਾ ਹੋ ਸਕੇ, ਇਹਨੂੰ ਥਾਣੇ ਵਿੱਚ ਰੱਖਿਆ ਜਾਵੇ। ਸਾਰੇ ਸੀਸੀਟੀਵੀ ਕਹਿੰਦੇ ਥਾਣੇ ਦੇ ਖਰਾਬ ਹੋ ਚੁੱਕੇ ਨੇ, ਜਿਹੜੇ ਕਿ ਸਰਾਸਰ ਝੂਠ ਆ। ਮਾਨਸਿਕ ਤੌਰ ਤੇ ਇੰਨਾ ਟੌਰਚਰ ਕੀਤਾ ਕਿ ਜਦੋਂ ਜਸ਼ਨ ਉਹਦਾ ਭਰਾ ਉਹਨੂੰ ਮਿਲਣ ਆਉਂਦਾ ਅਗਲੇ ਦਿਨ ਔਰ ਉਹਨੂੰ ਪਾਣੀ ਵਗੈਰਾ ਤੇ ਉਹਨੂੰ ਕੋਈ ਕੱਪੜੇ ਦੇਣ ਦੀ ਗੱਲ ਕਰਦਾ, ਫਿਰ ਉਹਦੀ ਬੇਇੱਜ਼ਤੀ ਕਰਦੇ ਨੇ ਸਾਰੇ। ਆਹ ਰਵੱਈਆ ਪੰਜਾਬ ਦੀ ਪੁਲਿਸ ਦਾ 21ਵੀਂ ਸਦੀ ਦੇ ਅੱਜ ਦੇ ਯੁੱਗ ਵਿੱਚ ਆ। ਔਰ ਭਗਵੰਤ ਮਾਨ ਨੂੰ ਮੈਂ ਪੁੱਛਣਾ ਚਾਹੁੰਦਾ, Jalandhar ਸ਼ਹਿਰ one of the most progressive cities of Punjab, ਇੱਥੋਂ ਦੇ ਪੁਲਿਸ ਆਫਸਰਸ ਇੱਕ ਔਰਤ ਦੇ ਮਸਲੇ ਨੂੰ ਲੈ ਕੇ ਇਹਨਾਂ ਦਾ ਰਵੱਈਆ ਕੀ ਹੈਗਾ? ਕੀ ਇਹ ਲਾਅ ਐਂਡ ਆਰਡਰ ਹੈ? ਔਰ 13 ਦਿਨ ਹੋ ਗਏ ਨੇ, 13 ਦਿਨਾਂ ਦੇ ਵਿੱਚ ਹਲੇ ਤੱਕ ਢਿੱਲੋਂ ਪਰਿਵਾਰ ਨੂੰ ਇਹਨਾਂ ਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ। ਦੋ ਬੰਦਿਆਂ ਦੀ ਯਾਰ ਉਹ ਜਾਨ ਗਈ ਆ ਪੁਲਿਸ ਦੇ ਨਾ ਅਹਿਲੀਅਤ ਕਰਕੇ, ਉਹਨਾਂ ਦੀ ਨਲਾਇਕੀ ਦੇ ਕਰਕੇ, ਉਹਨਾਂ ਦੇ ਤਸ਼ੱਦਦ ਦੇ ਕਰਕੇ, ਉਹਨਾਂ ਦੇ ਮੈਂਟਲ ਟੌਰਚਰ ਦੇ ਕਰਕੇ। And what is the punishment to the SHO? ਸਿਰਫ ਲਾਈਨ ਹਾਜ਼ਰ। ਜਿਹੜਾ ਸਾਰੇ ਦੇਸ਼ ਵਿੱਚ ਕੇਜਰੀਵਾਲ ਨੂੰ ਇੱਕ ਡਰਾਈਵਰ ਬਣ ਕੇ ਜਹਾਜ਼ਾਂ 'ਚ ਘੁਮਾਉਂਦਾ ਫਿਰਦਾ, ਵੋਟਾਂ ਮੰਗਦਾ ਫਿਰਦਾ, ਉਹਨੂੰ ਆ ਦੋ ਬੱਚਿਆਂ ਦੀ ਜਿਹੜੀ ਹੋਈ ਆ, I would say ਕਤਲ ਹੋਇਆ। Actually, frankly speaking, this is murder because of the atrocious behavior of the entire police mechanism of Punjab. Green Park Jalandhar ਇਹਨਾਂ ਦੀ ਰਿਹਾਇਸ਼ ਤੇ ਪਹੁੰਚੇ ਹਾਂ। ਹੁਣ ਤੱਕ ਤਕਰੀਬਨ ਸਾਰੀ ਦੁਨੀਆ ਨੂੰ ਪਤਾ ਲੱਗ ਚੁੱਕਾ ਕਿ ਇਹਨਾਂ ਦੇ ਦੋ ਹੋਣਹਾਰ ਸੁਪੁੱਤਰ, ਫੋਟੋ ਕੱਢਿਓ ਉਹਨਾਂ ਦੀ, ਦੋ ਹੋਣਹਾਰ ਬੜੀ ਅੱਛੀ ਪਰਸਨੈਲਿਟੀ ਵਾਲੇ ਪੱਗ ਬੰਨ੍ਹ ਬੱਚੇ, ਇਹ ਪਿਛਲੇ ਦਿਨਾਂ ਵਿੱਚ ਇਹਨਾਂ ਨੇ ਪੁਲਿਸ ਦੀ ਬੇਇੱਜ਼ਤੀ ਨਾ ਸਹਿੰਦਿਆਂ, ਪੁਲਿਸ ਦਾ ਜੋ ਕਿਰਦਾਰ ਹੈ ਇੱਕ ਘਿਨਾਉਣਾ, ਇੱਕ ਦੁਰਵਿਵਹਾਰ ਵਾਲਾ, ਇੱਕ ਹਿਊਮਿਲੇਸ਼ਨ ਵਾਲਾ, ਕੋਈ ਵੀ ਵਿਅਕਤੀ ਜਿਹੜਾ ਵਾ ਉਹ ਇਸ ਤਰ੍ਹਾਂ ਦਾ ਵਿਵਹਾਰ ਜਿਹੜਾ ਜਿਹੜਾ ਆਦਮੀ ਇਮੋਸ਼ਨਲ ਹੈ, ਜਿਹਦੇ ਅੰਦਰ ਕੋਈ ਜਾਗਦੀ ਜ਼ਮੀਰ ਆ, ਇਹਨਾਂ ਨੇ ਦੋਨਾਂ ਭਰਾਵਾਂ ਤੇ ਐਡਾ ਭੈੜਾ ਇਫੈਕਟ ਪਿਆ ਕਿ ਇਹਨਾਂ ਨੇ 17 ਅਗਸਤ ਨੂੰ, ਅੱਜ ਤੋਂ ਠੀਕ 13 ਦਿਨ ਪਹਿਲਾਂ, ਗੋਇੰਦਵਾਲ ਸਾਹਿਬ ਦੇ ਪੁਲ ਤੇ ਦਰਿਆ ਬਿਆਸ ਦੇ ਅੰਦਰ ਜਿਹੜਾ ਛੋਟਾ ਬ੍ਰਦਰ ਸੀ ਜਸ਼ਨ ਢਿੱਲੋਂ, ਉਸ ਨੇ ਜਦੋਂ ਛਾਲ ਮਾਰੀ ਔਰ ਆਪਣੀ ਜਾਨ ਦੇਣ ਦਾ ਜਿਹੜਾ ਕੀਤਾ ਉਹਨਾਂ ਨੇ, ਉਹਨੇ ਉਪਰਾਲਾ, ਉਹਨੂੰ ਬਚਾਉਣ ਵਾਸਤੇ ਇਹਨਾਂ ਦੇ ਵੱਡੇ ਬੇਟੇ ਨੇ ਮਾਨਵਜੀਤ ਸਿੰਘ, ਜਿਹਦੇ ਨਾਲ ਅਸਲ ਵਿੱਚ ਮਿਸਬਿਹੇਵ ਕੀਤਾ ਪੁਲਿਸ ਸਟੇਸ਼ਨ ਨੰਬਰ 1 SHO Navdeep Singh, ਉੱਥੇ ਕੋਈ ਲੇਡੀ ਕਾਂਸਟੇਬਲ, ਉੱਥੋਂ ਦਾ ਸਾਰਾ ਸਟਾਫ, ਜੋ ਉਹਨਾਂ ਦੇ ਨਾਲ ਉਹਨਾਂ ਨੇ ਇੱਕ ਕਿਸੇ ਦੀ ਤੋਹੀਨ ਭਰਿਆ ਰਵੱਈਆ ਜੋ ਕੀਤਾ, ਉਹਦੀ ਗੱਲ ਨੂੰ ਨਾ ਕਰਦੇ ਦੋਨਾਂ ਭਰਾਵਾਂ ਦੀ ਜਾਨ ਗਈ ਆ। ਔਰ ਸਾਡੇ ਕੋਲ ਸਾਡੇ ਸਤਿਕਾਰਯੋਗ ਭੈਣ ਬੈਠੀ ਆ ਪਰਮਿੰਦਰ ਕੌਰ। ਮਸਲਾ ਇਹਨਾਂ ਦਾ ਸੀ ਮੈਟ੍ਰੀਮੋਨੀਅਲ ਝਗੜਾ ਆਪਣੇ ਪਤੀ ਦੇ ਪਰਿਵਾਰ ਦੇ ਨਾਲ ਸੀਗਾ। ਔਰ ਇਹ ਜਿਹੜੇ ਦੋਨੋਂ ਭਰਾ ਨੇ, ਕਿਉਂਕਿ ਢਿੱਲੋਂ ਸਾਹਿਬ ਜਿਹੜੇ ਨੇ ਕਾਫੀ ਐਕਟਿਵ ਸੋਸ਼ਲੀ ਔਰ ਪੋਲੀਟੀਕਲੀ ਹਰ ਗੱਲ ਤੋਂ ਬੜੇ ਐਕਟਿਵ ਰਹਿੰਦੇ ਨੇ। ਇਹ ਵਿਚਾਰੇ, ਇਹ ਜਿਹੜਾ ਮਾਨਵਜੀਤ ਸਿੰਘ ਸੀਗਾ ਆਪਣੇ ਦੋਸਤ, ਇਹਦਾ ਨਾਮ ਵੀ ਮਾਨਵਜੀਤ ਉੱਪਲ ਹੈ ਮੋਗੇ ਤੋਂ, ਇਹਨਾਂ ਦੇ ਨਾਲ ਇਹ ਉਸ ਆਪਣੀ ਭੈਣ ਦੀ ਖਾਤਰ ਜਾਂਦੇ ਨੇ ਪੁਲਿਸ। ਇਹਨਾਂ ਦਾ ਕੋਈ ਪਰਸਨਲ ਕੋਈ ਲੈਣਾ ਦੇਣਾ ਨਹੀਂ ਸੀਗਾ, ਲੇਕਿਨ ਇਹਨਾਂ ਨੇ ਸਾਰੀ ਜਿਹੜੀ ਦਾਸਤਾਨ ਦੱਸੀ ਜੋ ਤੁਸੀਂ ਮੀਡੀਆ ਵਾਲਿਆਂ ਨੇ ਸੁਣੀ ਆ, ਕਿਸ ਢੰਗ ਦੇ ਨਾਲ ਉਹਨੂੰ ਜਲੀਲ ਕੀਤਾ ਗਿਆ, ਉਹਦੀ ਪੱਗ ਲਾਹ ਕੇ ਉਹਨੂੰ ਹਵਾਲਾਤ 'ਚ ਬੰਦ ਕੀਤਾ ਗਿਆ ਔਰ ਉਹਨੂੰ ਸਵੇਰੇ 1 ਵਜੇ ਤੋਂ ਲੈ ਕੇ ਉਹਦੀ 7:51 ਕਰਦੇ ਨੇ ਸ਼ਾਮ ਨੂੰ ਤਕਰੀਬਨ 7 ਵਜੇ, ਤਾਂ ਕਿ ਇਹਦੀ ਜ਼ਮਾਨਤ ਨਾ ਹੋ ਸਕੇ, ਇਹਨੂੰ ਥਾਣੇ ਵਿੱਚ ਰੱਖਿਆ ਜਾਵੇ। ਸਾਰੇ ਸੀਸੀਟੀਵੀ ਕਹਿੰਦੇ ਥਾਣੇ ਦੇ ਖਰਾਬ ਹੋ ਚੁੱਕੇ ਨੇ, ਜਿਹੜੇ ਕਿ ਸਰਾਸਰ ਝੂਠ ਆ। ਜੇ ਸਾਰੇ ਪੰਜਾਬ ਦੇ ਸੀਸੀਟੀਵੀ ਪੁਲਿਸ ਸਟੇਸ਼ਨ ਅੰਦਰ ਚੱਲਦੇ ਆ ਤੇ ਇਸ ਪੁਲਿਸ ਸਟੇਸ਼ਨ ਦਾ ਉਦਣ ਸੀਸੀਟੀਵੀ ਕਿਉਂ ਖਰਾਬ ਹੈ ਜਦੋਂ ਮਾਨਵਜੀਤ ਦੇ ਨਾਲ ਇਹਨਾਂ ਨੇ ਧੱਕੇਸ਼ਾਹੀ ਕੀਤੀ, ਉਹਦੇ ਕੱਪੜੇ ਪਾੜੇ ਨੇ, ਉਹਨੂੰ ਬੇਸਿਕਲੀ ਇੱਕ ਆਦਮੀ ਨੂੰ ਜਦੋਂ ਆਪਾਂ ਟੌਰਚਰ ਕਰਦੇ, ਮੈਂਟਲ ਟੌਰਚਰ, ਮਾਨਸਿਕ ਤੌਰ ਤੇ ਇੰਨਾ ਟੌਰਚਰ ਕੀਤਾ ਕਿ ਜਦੋਂ ਜਸ਼ਨ ਉਹਦਾ ਭਰਾ ਉਹਨੂੰ ਮਿਲਣ ਆਉਂਦਾ ਅਗਲੇ ਦਿਨ ਔਰ ਉਹਨੂੰ ਪਾਣੀ ਵਗੈਰਾ ਤੇ ਉਹਨੂੰ ਕੋਈ ਕੱਪੜੇ ਦੇਣ ਦੀ ਗੱਲ ਕਰਦਾ, ਫਿਰ ਉਹਦੀ ਬੇਇੱਜ਼ਤੀ ਕਰਦੇ ਨੇ ਸਾਰੇ। ਆਹ ਰਵੱਈਆ ਪੰਜਾਬ ਦੀ ਪੁਲਿਸ ਦਾ 21ਵੀਂ ਸਦੀ ਦੇ ਅੱਜ ਦੇ ਯੁੱਗ ਵਿੱਚ ਆ। ਔਰ ਭਗਵੰਤ ਮਾਨ ਨੂੰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਪਿਛਲੇ ਦਿਨਾਂ ਵਿੱਚ ਲਾਅ ਐਂਡ ਆਰਡਰ ਨੂੰ ਸਾਈਟ ਕਰ ਰਹੇ ਸੀਗੇ ਕਿ ਸਾਡੇ ਪੰਜਾਬ ਦੇ ਵਿੱਚ ਪਤਾ ਨਹੀਂ 50,000 ਕਰੋੜ ਰੁਪਏ ਦੀ ਇਨਵੈਸਟਮੈਂਟ ਆ ਗਈ ਹੈ, ਲਾਅ ਐਂਡ ਆਰਡਰ ਤਾਂ ਬਹੁਤ ਹੀ ਅੱਛਾ ਵਾ। ਵੈਸੇ ਤਾਂ 50,000 ਵਾਲੀ ਵੀ ਝੂਠੀ ਗੱਲ ਹੈ, ਉਹ ਆਰਟੀਆਈ ਐਕਟਿਵਿਸਟ ਨੇ ਉਸ ਨੂੰ ਕਰਤਾ ਬੇਨਕਾਬ। ਪਰ ਕੀ ਦੱਸ ਸਕਦੇ ਤੁਸੀਂ ਕਿ Jalandhar ਸ਼ਹਿਰ, one of the most progressive cities of Punjab, ਇੱਥੋਂ ਦੇ ਪੁਲਿਸ ਆਫਸਰਸ ਇੱਕ ਔਰਤ ਦੇ ਮਸਲੇ ਨੂੰ ਲੈ ਕੇ ਇਹਨਾਂ ਦਾ ਰਵੱਈਆ ਕੀ ਹੈਗਾ? ਕੀ ਇਹ ਲਾਅ ਐਂਡ ਆਰਡਰ ਹੈ? ਔਰ 13 ਦਿਨ ਹੋ ਗਏ ਨੇ, 13 ਦਿਨਾਂ ਦੇ ਵਿੱਚ ਹਲੇ ਤੱਕ ਢਿੱਲੋਂ ਪਰਿਵਾਰ ਨੂੰ ਇਹਨਾਂ ਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ। ਮੈਂ ਐਸਐਸਪੀ ਕਪੂਰਥਲਾ ਨਾਲ ਬਜ਼ਾਤੇ ਖੁਦ ਗੱਲ ਕੀਤੀ ਆ, ਸਿਰਫ ਇੱਕ ਡੀਡੀਆਰ ਕੱਟੀ ਗਈ ਕਿਉਂਕਿ ਪੁਲਿਸ ਸਟੇਸ਼ਨ ਤਲਵੰਡੀ ਚੌਧਰੀਆਂ ਪੈਂਦਾ ਉੱਥੇ ਜਿਹੜਾ ਦਰਿਆ ਬਿਆਸ ਤੇ ਜਿਹੜਾ ਇਨਸੀਡੈਂਟ ਹੋਇਆ ਕਪੂਰਥਲੇ ਜ਼ਿਲ੍ਹੇ ਦਾ, ਤੇ ਇਹਨਾਂ ਦੇ ਇੱਕ ਥਾਣੇਦਾਰ ਨੂੰ, ਉਹ ਵੀ ਪਬਲਿਕ hue and cry, media ਨੇ ਮਸਲਾ ਉਠਾਇਆ, ਤੁਹਾਡੇ ਵਰਗੇ ਚੰਗੇ ਮੀਡੀਆ ਵਾਲਿਆਂ ਨੇ, ਤਾਂ ਉਹਨੂੰ ਲਾਈਨ ਹਾਜ਼ਰ ਕੀਤਾ। ਦੋ ਬੰਦਿਆਂ ਦੀ ਯਾਰ ਉਹ ਜਾਨ ਗਈ ਆ ਪੁਲਿਸ ਦੇ ਨਾ ਅਹਿਲੀਅਤ ਕਰਕੇ, ਉਹਨਾਂ ਦੀ ਨਲਾਇਕੀ ਦੇ ਕਰਕੇ, ਉਹਨਾਂ ਦੇ ਤਸ਼ੱਦਦ ਦੇ ਕਰਕੇ, ਉਹਨਾਂ ਦੇ ਮੈਂਟਲ ਟੌਰਚਰ ਦੇ ਕਰਕੇ। And what is the punishment to the SHO? ਸਿਰਫ ਲਾਈਨ ਹਾਜ਼ਰ। ਫਰਜ਼ ਕਰੋ ਇੱਕ ਮਿੰਟ ਲਈ, ਮੈਂ ਪੁੱਛਣਾ ਚਾਹੁੰਦਾ ਭਗਵੰਤ ਸਿੰਘ ਮਾਨ ਨੂੰ, ਅਗਰ ਇਹੀ ਰਵੱਈਆ ਤੇਰੇ ਟੱਬਰ ਦੇ ਨਾਲ ਕੀਤਾ ਹੁੰਦਾ ਪੁਲਿਸ ਨੇ, ਕੀ ਹਾਲਤ ਹੋਣੀ ਸੀਗੀ? ਪੁਲਿਸ ਨੇ ਉਹਨਾਂ ਨੂੰ ਕਿੰਨੀ ਵੱਡੀ ਸਜ਼ਾ ਮਿਲਣੀ ਸੀ? ਇੱਥੋਂ ਦੇ ਕਮਿਸ਼ਨਰ ਨੂੰ ਪੁੱਛਣਾ ਚਾਹੁੰਦਾ ਕਿ ਜੇ ਤੇਰੇ ਪੁੱਤ ਦੇ ਨਾਲ ਇਹੀ ਰਵੱਈਆ ਪੁਲਿਸ ਤੁਹਾਡੇ ਥਾਣੇ ਦੇ ਵਿੱਚ ਲਿਜਾ ਕੇ ਉਹਨੂੰ ਜਲੀਲ ਕਰੇ, ਉਹਦੇ ਥੱਪੜ ਮਾਰਨ, ਉਹਨੂੰ ਕੁੱਟਣ, ਉਹਦੇ ਕੱਪੜੇ ਪਾੜਨ, ਕੀ Commissioner Police will be doing the same injustice to his own son? ਕਿਉਂਕਿ ਸਿਰਫ ਇਹ ਢਿੱਲੋਂ ਸਾਹਿਬ ਦੇ ਬੱਚੇ ਸੀ, ਕਿਸੇ ਗੈਰ ਦੇ ਬੱਚੇ ਸੀਗੇ? ਇਹਦਾ ਮਤਲਬ ਪੁਲਿਸ ਨੂੰ ਅਧਿਕਾਰ ਮਿਲ ਚੁੱਕਾ ਵਾ ਕਿ ਜਿਹਨੂੰ ਮਰਜ਼ੀ ਬੇਇੱਜ਼ਤੀ ਕਰੋ, ਜਿਹਨੂੰ ਮਰਜ਼ੀ ਟੌਰਚਰ ਕਰੋ, ਜਿਹਨੂੰ ਮਰਜ਼ੀ ਜਲੀਲ ਕਰੋ ਤੇ ਮੁੜ ਕੇ ਇਨਸਾਫ ਵੀ ਨਾ ਦਿਓ। ਭਗਵੰਤ ਮਾਨ ਨੂੰ ਤਾਂ ਵੈਸੇ ਬਜ਼ਾਤੇ ਖੁਦ ਚੀਫ ਮਿਨਿਸਟਰ ਇਹਨਾਂ ਦੇ ਘਰ ਵਿਜ਼ਿਟ ਕਰਨਾ ਚਾਹੀਦਾ ਸੀ ਹੁਣ ਤੱਕ। 13 ਦਿਨ ਹੋ ਗਏ ਨੇ। ਜਿਹੜਾ ਸਾਰੇ ਦੇਸ਼ ਵਿੱਚ ਕੇਜਰੀਵਾਲ ਨੂੰ ਇੱਕ ਡਰਾਈਵਰ ਬਣ ਕੇ ਜਹਾਜ਼ਾਂ 'ਚ ਘੁਮਾਉਂਦਾ ਫਿਰਦਾ, ਵੋਟਾਂ ਮੰਗਦਾ ਫਿਰਦਾ, ਉਹਨੂੰ ਆ ਦੋ ਬੱਚਿਆਂ ਦੀ ਜਿਹੜੀ ਹੋਈ ਆ, I would say ਕਤਲ ਹੋਇਆ। Actually, frankly speaking, this is murder because of the atrocious behaviour of the entire police mechanism of Punjab. ਇਹਦੇ ਪਰਚਾ ਤਾਂ ਦਰਜ ਹੋਣਾ ਚਾਹੀਦਾ 302 ਵਿੱਚ, ਹੁਣ ਨੂੰ ਫੜ ਕੇ ਅੰਦਰ ਬੰਦੇ ਦਿੱਤੇ ਜਾਣੇ ਚਾਹੀਦੇ। ਸਾਰਾ staff needs to be charged for murder. ਕਿਸੇ ਨੇ ਕੁਝ ਨਹੀਂ ਕੀਤਾ ਤੇ ਅਸੀਂ ਕਹਿ ਰਹੇ ਕਿ ਸਾਡਾ ਪੰਜਾਬ ਦਾ ਲਾਅ ਐਂਡ ਆਰਡਰ ਬਹੁਤ ਅੱਛਾ ਵਾ। ਮੇਰੇ ਤੋਂ ਪਹਿਲਾਂ ਵੀ ਬਹੁਤ ਸਾਰੇ ਆਗੂ ਹੋ ਕੇ ਗਏ ਨੇ। ਇਹਨਾਂ ਨੇ ਪ੍ਰੋਗਰਾਮ ਉਲੀਕਿਆ ਵਾ ਕੈਂਡਲ ਮਾਰਚ ਦਾ ਸ਼ਨੀਵਾਰ ਤਰੀਕ ਦਾ, ਪਰ ਮੈਂ ਆਪਣੀ ਪਾਰਟੀ ਵਿੱਚ ਮੁੱਦਾ ਰੱਖੂੰਗਾ ਕਿ ਇਹ ਇਕੱਲਾ ਕੈਂਡਲ ਮਾਰਚ ਵਾਲਾ ਮਸਲਾ ਨਹੀਂਗਾ। We have to launch a proper protest. ਅਸੀਂ ਕੋਸ਼ਿਸ਼ ਕਰਾਂਗੇ ਆਪਣੀ ਪਾਰਟੀ ਦੀ ਲੀਡਰਸ਼ਿਪ ਨਾਲ ਗੱਲ ਕਰਕੇ, ਚੜ੍ਹਦੇ ਹਫਤੇ ਦੇ ਵਿੱਚ ਅਸੀਂ ਜਿਹੜਾ ਕਮਿਸ਼ਨਰ ਪੁਲਿਸ ਦਾ ਦਫ਼ਤਰ ਹੈ, ਉਹਦੇ ਮੂਹਰੇ ਸਾਡਾ ਪ੍ਰੋਟੈਸਟ ਬਣਦਾ, ਪਬਲਿਕ ਪ੍ਰੋਟੈਸਟ, ਔਰ ਇਸ ਪਰਿਵਾਰ ਦੇ ਹੱਕ ਵਿੱਚ ਅਸੀਂ ਖੜਾਂਗੇ। ਔਰ ਮੇਰੀ ਸਾਰੇ ਦੁਨੀਆ 'ਚ ਬੈਠੇ ਚੰਗੇ ਪੰਜਾਬ ਦੇ ਜਿਹੜੇ ਗੈਰਤਮੰਦ ਅਖਲਾਕੀ ਲੋਕ ਨੇ, ਜਿਨ੍ਹਾਂ ਦੇ ਅੰਦਰ ਜ਼ਮੀਰ ਜਾਗਦੀ, ਜਿੱਦਾਂ ਇਹਨਾਂ ਬੱਚਿਆਂ ਦੇ ਅੰਦਰ ਜ਼ਮੀਰ ਜਾਗਦੀ, ਜੇ ਬੇਗੈਰਤ ਹੁੰਦੇ, ਜਿੱਦਾਂ ਦੇ ਬਹੁਤ ਸਾਰੇ ਇੱਥੇ ਫਿਰਦੇ ਨੇ ਆ ਜਿਹੜੇ ਬੌਕਰ ਪਾਰਟੀ ਵਾਲੇ, ਇਹਨਾਂ ਦੇ ਚਪੇੜਾਂ ਮਾਰ ਦਿਓ, ਭਾਵੇਂ ਇਹਨਾਂ ਦੇ ਪੈਰਾਂ ਦੇ ਉੱਤੇ ਸਿਰ ਰੱਖ ਦਿਓ, ਇਹਨਾਂ ਦੇ ਸਿਰਾਂ ਦੇ ਉੱਤੇ ਪੈਰ ਰੱਖ ਦਿਓ, ਉਹਨਾਂ ਨੂੰ ਰੌਂਦ ਦਿਓ। ਆ ਜੋ ਕੁਝ ਤੁਸੀਂ ਦੇਖ ਰਹੇ ਹੋ ਪੋਲੀਟੀਕਲ ਕਲਚਰ, ਜੋ ਕਟਾਰੂ ਚੱਕ ਨੇ ਕੀਤਾ ਇੱਕ ਨੌਜਵਾਨ ਨਾਲ, ਕੋਈ ਐਕਸ਼ਨ ਨਹੀਂਗਾ। ਆ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਐਨਆਰਆਈ ਦੀ ਕੋਠੀ ਦੱਬ ਲਈ, ਕੋਈ ਐਕਸ਼ਨ ਨਹੀਂਗਾ। ਇਹਨਾਂ ਦੇ ਐਮਐਲਏਜ਼ ਪੱਤਰਕਾਰਾਂ ਨੂੰ, ਜਿਹੜਾ ਬਾਘੇ ਪੁਰਾਣੇ ਵਾਲਾ ਨੂੰ ਚਪੇੜਾਂ ਮਾਰਦਾ, ਕੋਈ ਐਕਸ਼ਨ ਨਹੀਂਗਾ। ਔਰ ਜਿਹੜਾ ਜੈਤੋ ਵਾਲਾ ਐਮਐਲਏ ਆ, ਉਹ ਪੁਲਿਸ ਨੂੰ, ਚੰਡੀਗੜ੍ਹ ਪੁਲਿਸ ਦੇ ਅਫਸਰ ਨੂੰ ਧੀ ਦੀਆਂ ਭੈਣ ਦੀਆਂ ਗਾਲਾਂ ਕੱਢਦਾ, ਕੋਈ ਐਕਸ਼ਨ ਨਹੀਂਗਾ। ਇਸੇ ਤਰ੍ਹਾਂ ਇਹਨਾਂ ਦੇ ਹੋਰ ਬੜੇ ਐਮਐਲਏਜ਼ ਤੇ ਪੋਲੀਟੀਕਲ ਐਕਟਿਵਿਸਟ ਆ, ਦੀਪ ਕੰਬੋਜ ਜਿਹੜਾ ਉਹ ਔਰਤ ਨਾਲ ਬਦਫੈਲੀ ਕਰਦਾ ਉੱਥੋਂ ਅਬੋਹਰ ਵਾਲਾ, ਕੋਈ ਐਕਸ਼ਨ ਨਹੀਂਗਾ। ਕੀ ਇਹ ਕਾਨੂੰਨ ਮੰਨਦਾ ਭਗਵੰਤ ਮਾਨ ਕਿ this is the law and order? ਇਸ ਨੂੰ ਕਹਿੰਦੇ ਬਹੁਤ ਬਿਹਤਰੀਨ ਲਾਅ ਐਂਡ ਆਰਡਰ ਹੈ?
ਆਹ ਸਾਡੇ ਪੰਜਾਬ ਦੀ ਅੱਜ ਇਹਨਾਂ ਨੇ ਸਥਿਤੀ ਬਣਾ ਕੇ ਰੱਖ ਦਿੱਤੀ। ਸੋ ਮੈਨੂੰ ਬੜਾ ਦੁੱਖ ਹੋਇਆ ਵਾ। ਮੈਂ ਅਫਸੋਸ ਤਾਂ ਕੀਤਾ ਹੀ ਕੀਤਾ ਪਰਿਵਾਰ ਦੇ ਨਾਲ, ਪਰ ਇਕੱਲੇ ਅਫਸੋਸ ਨਾਲ ਗੱਲ ਨਹੀਂ ਬਣਦੀ। We have to fight this case out and we have to ensure justice for this family. ਅਗਰ ਇਹ ਨਹੀਂ ਦੇਣਗੇ ਤਾਂ ਅਗਲੀ ਲੜਾਈ ਜਿਹੜੀ ਆ, ਉਹ ਪਾਰਟੀ ਦੇ ਨਾਲ ਰਣਨੀਤੀ ਬਣਾ ਕੇ ਹੋਰ ਵੀ ਅੱਗੇ ਲੈ ਕੇ ਜਾਵਾਂਗੇ। ਅਸੀਂ ਸਾਰੇ ਇਹਨਾਂ ਦੇ ਨਾਲ ਹਮਦਰਦੀ ਕਰਦੇ ਹਾਂ ਔਰ ਮੇਰੀ ਮੰਗ ਹੈ ਭਗਵੰਤ ਸਿੰਘ ਮਾਨ ਕੋਲੋਂ, ਜੇ ਤੇਰੇ ਚ ਰੱਤਾ ਭਰ ਵੀ ਕੋਈ ਇਨਸਾਨੀਅਤ ਹੈ, ਇਹ ਇੰਨੀ ਕੁ, ਇੰਨੀ, ਤੇ ਤੈਨੂੰ ਇੱਥੇ ਆਉਣਾ ਚਾਹੀਦਾ ਇਹਨਾਂ ਦੇ ਘਰ। ਔਰ ਜਿਹੜੇ ਪੁਲਿਸ ਵਾਲਿਆਂ ਨੇ ਤਸ਼ੱਦਦ ਕੀਤਾ, ਜੋ ਉਹਨਾਂ ਨੇ ਗਲਤ ਗੱਲਾਂ ਕੀਤੀਆਂ, ਧੱਕਾ ਕੀਤਾ, ਜ਼ੁਲਮ ਕੀਤਾ, ਟੌਰਚਰ ਕੀਤਾ, ਮੈਂਟਲ ਪਰੇਸ਼ਾਨ ਕੀਤਾ ਸਾਰੀ ਫੈਮਿਲੀ ਨੂੰ, ਇਹਨਾਂ ਨੂੰ ਇਨਸਾਫ ਤੁਰੰਤ ਮਿਲਣਾ ਚਾਹੀਦਾ। Just put yourself in the position. ਜਿਹੜੇ ਪੁਲਿਸ ਆਫੀਸਰਸ ਬੈਠੇ ਏਸੀ ਕਮਰਿਆਂ ਦੇ ਵਿੱਚ, ਇੱਕ ਵਾਰ ਆਪਣੇ ਆਪ ਨੂੰ ਦੇਖੋ ਪਾ ਕੇ, ਜੇ ਤੁਹਾਡੇ ਦੋ ਬੱਚੇ ਮਰ ਜਾਣ, ਕੀ ਬਣੂਗਾ ਤੁਹਾਡਾ? ਭਗਵੰਤ ਸਿੰਘ ਮਾਨ, ਤੇਰੇ ਟੱਬਰ ਵਿੱਚੋਂ ਕੋਈ ਦੋ ਬੰਦੇ ਮਰ ਜਾਣ, ਕੀ ਕਰੋਗੇ ਤੁਸੀਂ? ਘਰ ਬੈਠੋਗੇ? ਹੱਥ ਤੇ ਹੱਥ ਧਰ ਕੇ ਬੈਠ ਜਾਓਗੇ ਤੁਸੀਂ? ਇਹਨਾਂ ਦੇ ਘਰ ਪਹੁੰਚੋ, ਇਹਨਾਂ ਨੂੰ ਇਨਸਾਫ ਦਿਓ। ਇਹਨਾਂ ਵਾਸਤੇ ਜਿਹੜਾ ਵੀ ਤੁਹਾਡੇ ਕੋਲ ਕਾਨੂੰਨ ਉਪਲਬਧ ਹੈਗਾ, ਜਿਹੜਾ ਤੁਸੀਂ ਪਿੱਛੇ ਟੰਗੀਆਂ ਨੇ ਫੋਟੋਆਂ ਬਾਬਾ ਸਾਹਿਬ ਅੰਬੇਦਕਰ ਦੀਆਂ, ਕੀ ਬਾਬਾ ਸਾਹਿਬ ਅੰਬੇਦਕਰ ਇਹ ਕਹਿ ਕੇ ਗਏ ਸੀਗੇ ਕਿ ਪੁਲਿਸ ਦੇ ਨਾਲ ਖੜਨਾ ਵਾ, ਪੁਲਿਸ ਧੱਕਾ ਕਰੇ, ਜ਼ੁਲਮ ਕਰੇ, ਤੁਸੀਂ ਪੁਲਿਸ ਦਾ ਸਾਥ ਦੇਣਾ ਵਾ? ਇੱਕ ਐਸਐਚਓ ਦੀ ਖਾਤਰ ਸਾਰੀ ਪੁਲਿਸ ਗੋਡਿਆਂ ਦੇ ਭਾਰ ਆਈ ਹੋਈ ਹੈ, ਇੱਕ ਐਸਐਚਓ ਨੂੰ ਬਚਾਉਣ ਵਾਸਤੇ ਆ। Is this the criminal justice system of this country or this state? ਇਹ ਸਾਰੀਆਂ ਗੱਲਾਂ ਅਸੀਂ ਤੁਹਾਡੇ ਨਾਲ ਕਰਨ ਵਾਸਤੇ ਮੈਂ ਇਹਨਾਂ ਦੇ ਘਰ ਪਹੁੰਚਿਆ ਸੀਗਾ। ਮੈਨੂੰ ਤਾਂ ਬਹੁਤ ਦੁੱਖ ਲੱਗਿਆ ਵਾ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜਿੰਨੇ ਵੀ ਪੰਜਾਬ ਦੇ ਅੱਛੇ ਲੋਕ ਨੇ, ਗੈਰਤਮੰਦ ਨੇ, ਉਹ ਜ਼ਰੂਰ ਦੁੱਖ ਮਨਾਉਣਗੇ। ਕੈਂਡਲ ਮਾਰਚ ਵਿੱਚ ਵੀ ਸਭ ਨੇ ਪਹੁੰਚਣਾ ਤੇ ਜਿਹੜਾ ਅਸੀਂ ਪ੍ਰੋਟੈਸਟ ਰੱਖਾਂਗੇ Jalandhar ਦੇ ਵਿੱਚ ਆਉਣ ਵਾਲੇ ਦਿਨਾਂ 'ਚ, ਤੁਸੀਂ ਉੱਥੇ ਨਾ, ਮੇਰੇ ਨਾਲ ਸਾਡੇ ਸਤਿਕਾਰਯੋਗ ਬੇਰੀ ਸਾਹਿਬ ਨੇ, ਐਕਸ ਐਮਐਲਏ, ਇਹ ਵੀ ਪਹੁੰਚੇ ਹੋਏ ਨੇ ਤੇ ਹੋਰ ਪਤਵੰਤੇ ਸੱਜਣ ਨੇ ਸਾਡੇ ਇਸ ਇਲਾਕੇ ਦੇ, ਇਸ ਸ਼ਹਿਰ ਦੇ। ਤੋਂ ਮੈਂ ਉਮੀਦ ਕਰਦਾ ਵਾਂ ਕਿ ਇਹ ਨੌਬਤ ਹੀ ਨਾ ਆਵੇ ਕਿ ਸਾਨੂੰ ਇਨਸਾਫ ਲੈਣ ਵਾਸਤੇ, ਔਰ ਇਦਾਂ ਦਾ ਇਨਸਾਫ ਜਿਹੜਾ ਇੱਕ ਬਿਲਕੁਲ ਬਲੇਟੈਂਟ ਕੇਸ ਆਫ ਮਰਡਰ ਹੈ। ਐਕਚੁਅਲੀ ਤਾਂ ਮੈਂ ਕਹਿ ਰਿਹਾ ਕਿ ਮਰਡਰ ਦਾ ਪਰਚਾ ਦਰਜ ਹੋਣਾ ਚਾਹੀਦਾ, ਲੇਕਿਨ ਅਬੈਟਮੈਂਟ ਟੂ Suicide ਤਾਂ 100% ਕੇਸ, ਸਾਰਾ police station including SHO must be charged for abetment to suicide. They must be immediately suspended, not suspended. This is a fit case for dismissal under section 311 of the IPC or the Constitution. ਇਹਦੇ ਨਾਲੋਂ ਜ਼ਿਆਦਾ ਫਿੱਟ ਕੇਸ ਨਹੀਂ ਹੈਗਾ। ਸੋ ਮੈਂ ਇਹ ਗੱਲਾਂ ਕਹਿਣ ਵਾਸਤੇ ਆਇਆ ਸੀਗਾ। ਮੀਡੀਆ ਦਾ ਵੀ ਸ਼ੁਕਰੀਆ ਕਰਦਾ ਕਿ ਤੁਹਾਡੇ ਕਰਕੇ ਅੱਜ ਸਾਰੀ ਦੁਨੀਆ ਦੇ ਵਿੱਚ ਗੱਲ ਚੱਲ ਰਹੀ ਹੈ। ਅਗਰ ਤੁਸੀਂ ਕੋਈ ਗੱਲ ਪੁੱਛਣਾ ਚਾਹੁੰਦੇ ਆ ਤਾਂ ਤੁਹਾਨੂੰ ਪੁੱਛ ਸਕਦੇ ਹੋ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.